ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਸਰ ਕੋਰਟ ਦੇ ਵਿੱਚ ਜਿਹੜੀ ਅੰਮ੍ਰਿਤਪਾਲ ਮੂਤਪਾਲ ਦੇ ਸਾਥੀਆਂ ਦੀ ਪੇਸ਼ੀ ਹੁੰਦੀ ਹੈ, ਉੱਥੇ ਕਾਫੀ ਝੜਪ ਹੋਈ। ਝੜਪ ਤਾਂ ਹੋਈ, ਜਿਹੜੇ ਇਹ ਵਿਗੜੀਆਂ ਔਲਾਦਾਂ, ਨਸ਼ੇੜੀ ਔਲਾਦਾਂ, ਜਿਨ੍ਹਾਂ ਨੇ ਅਜਨਾਲੇ ਥਾਣੇ ਤੇ ਹਮਲਾ ਕੀਤਾ ਸੀ, ਉਹਨਾਂ ਦੀ ਪੇਸ਼ੀ ਤੇ ਜਿਹੜੇ ਇਹ ਗਏ ਸੀ ਪਰਿਵਾਰ ਉਹਨਾਂ ਨੂੰ ਮਿਲਣ ਵਾਸਤੇ, ਤੇ ਪੁਲਿਸ ਨੇ ਮਿਲਣ ਨਹੀਂ ਦਿੱਤਾ। ਤੇ ਅੰਮ੍ਰਿਤਪਾਲ ਦੀ ਮਾਂ ਸਾਹਮਣੇ ਆਈ, ਉਹ ਕਹਿੰਦੀ, ਜਦੋਂ ਸਾਡੀ ਸਰਕਾਰ ਆ ਗਈ ਨਾ, ਮਤਲਬ ਸਾਡੀ ਵਾਰੀ ਆ ਗਈ, ਉਦੋਂ ਅਸੀਂ ਪੁੱਤ ਬਣਾ ਕੇ ਛੱਡਾਂਗੇ। ਕਿਹਨੂੰ ਕਿਹਾ? ਹਰਪਾਲ ਸਿੰਘ ਐਸਪੀ ਜਿਹੜੇ ਅੰਮ੍ਰਿਤਸਰ ਦੇ ਨੇ, ਉਹਨਾਂ ਨੂੰ ਕਿਹਾ। ਹੁਣ ਮੈਂ ਜਿਹੜੀ ਇੱਥੇ ਗੱਲ ਕਰਨੀ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ ਵੀ ਇਹ ਧਮਕੀ ਹੈ ਜਿਹੜੀ ਇੱਕ ਐਸਪੀ ਰੈਂਕ ਦੇ ਮੁਲਾਜ਼ਮ ਨੂੰ ਦਿੱਤੀ ਜਾ ਰਹੀ ਹੈ ਜਾਂ ਇੱਕ ਸਜ਼ਾ ਹੈ। ਜਿਨ੍ਹਾਂ ਨੂੰ ਪੇਸ਼ੀ ਤੇ ਲੈ ਕੇ ਗਏ ਨੇ, ਉਹ ਕ੍ਰਿਮੀਨਲ ਨੇ, ਉਹਨਾਂ ਨੇ ਥਾਣੇ ਤੇ ਹਮਲਾ ਕੀਤਾ ਹੈ, ਪੁਲਿਸ ਤੇ ਡਾਂਗਾਂ ਚਲਾਈਆਂ ਨੇ, ਮੁਕੱਦਮਾ ਦਰਜ ਹੈ ਉਹਨਾਂ ਤੇ। ਜੇ ਕੋਈ ਉੱਥੇ 19-21 ਹੋ ਜੇ ਤਾਂ ਪੁਲਿਸ ਵਾਲੇ ਨੇ ਕਿਹਦੀ ਮਾਂ ਨੂੰ ਮਾਸੀ ਕਹਿਣਾ? ਅਦਾਲਤ ਵਿੱਚ ਜਿਹੜੀ ਜੱਜ ਸਾਹਿਬ ਨੇ ਝਾੜ ਪਾਉਣੀ ਹੈ, ਉਹ ਪੰਜਾਬ ਪੁਲਿਸ ਨੂੰ ਪਾਉਣੀ ਹੈ, ਅਗਲਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਹੁਣ ਜਿਹੜੇ ਪਰਿਵਾਰ ਮਿਲਣ ਵਾਸਤੇ ਗਏ ਨੇ, ਉਹ ਨਾਨਕੀ ਗਏ ਸੀ ਜਾਂ ਸਹੁਰੇ ਗਏ ਸੀ ਮਿਲਣ ਵਾਸਤੇ? ਮਾਸੀ ਨੂੰ ਮਿਲਣ ਗਏ ਸੀ ਵੀ ਤੁਹਾਨੂੰ ਮਿਲਣ ਦਿੱਤਾ ਜਾਵੇ? ਅਗਲੇ ਕਹਿੰਦੇ ਜਾ ਕੇ ਮਿਲੋ, ਜੇਲ੍ਹ ਦੇ ਵਿੱਚ ਮੁਲਾਕਾਤ ਕਰੋ, ਟਾਈਮ ਲਓ। ਫਿਰ ਜਿਹੜੇ ਯੋਧੇ ਹੁੰਦੇ ਨੇ, ਉਹਨਾਂ ਨੂੰ ਕੀ ਪਰਵਾਹ ਹੁੰਦੀ ਹੈ? ਯੋਧਿਆਂ ਵਾਲੀਆਂ ਗੱਲਾਂ ਕਰੋ। ਰੋਂਦੀ ਸੀ ਉੱਥੇ ਇੱਕ ਇਹਨਾਂ ਦੇ ਵਿੱਚੋਂ ਯੋਧੇ ਦੀ ਘਰ ਵਾਲੀ ਕਿ ਮੈਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਬਾਜੇਕੇ ਪ੍ਰਧਾਨ ਮੰਤਰੀ ਦੇ ਘਰ ਵਾਲੀ ਵੀ ਉੱਥੇ ਰੋਂਦੀ ਸੀ। ਤੇ ਪਰ ਜਿਹੜੀ ਵੱਡੀ ਗੱਲ ਕਹੀ ਨਾ ਹਰਪਾਲ ਸਿੰਘ ਐਸਪੀ ਨੇ ਅੰਮ੍ਰਿਤਪਾਲ ਦੀ ਮਾਂ ਨੂੰ, ਕਹਿੰਦਾ ਬਥੇਰੀ ਕਮਾਈ ਹੋ ਗਈ। ਅੱਛਾ, ਉਦੋਂ ਇਹ ਅੰਮ੍ਰਿਤਪਾਲ ਦੀ ਮਾਂ ਬੋਲੀ ਨਹੀਂ, ਪਤਾ ਸੀ ਵੀ ਇਹ ਗੱਲ ਸੱਚੀ ਹੈ, ਵੀ ਹੁਣ ਜੇ ਮੈਂ ਇੱਥੇ ਬੋਲੀ ਤਾਂ ਅਗਲੇ ਨੇ ਮੂਹਰੋਂ ਕੁਛ ਹੋਰ ਬੋਲਣਾ। ਉੱਥੇ ਗੁਣਨ ਗੁਣਨ ਕਰਕੇ ਪਾਸੇ ਹੋ ਗਈ। ਬਾਅਦ ਵਿੱਚ ਕਹਿੰਦੀ ਭਗਵੰਤ ਮਾਨ ਨੇ ਅੱਗ ਲਾਈ ਹੈ। ਭਗਵੰਤ ਮਾਨ ਨੇ ਕੀ ਅੱਗ ਲਾਈ ਹੈ? ਤੇ ਅਗਲਾ ਐਸਪੀ ਹਰਪਾਲ ਸਿੰਘ ਕਹਿੰਦਾ ਤੇਰੇ ਮੁੰਡੇ ਨੇ ਪੰਜਾਬ ਵਿੱਚ ਅੱਗ ਲਾਈ ਹੈ। ਇਹ ਗੱਲਾਂ ਬੜੀਆਂ ਕੌੜੀਆਂ ਸੀ, ਸੁਣ ਨਹੀਂ ਸਕੇ। ਫਿਰ ਅੱਗ ਬਬੂਲੇ ਹੋ ਕੇ, ਇਹ ਡੈਮੋਕ੍ਰੇਸੀ ਦਾ ਘਾਣ ਹੈ, ਇਹ ਸੰਵਿਧਾਨ ਦਾ ਘਾਣ ਹੈ। ਇਹਨਾਂ ਨੂੰ ਪੁੱਛੋ ਵੀ ਇਹ ਉਹੀ ਸੰਵਿਧਾਨ ਹੈ ਜਿਹੜੇ ਸੰਵਿਧਾਨ ਨੂੰ ਤੁਹਾਡਾ ਮੂਤਪਾਲ ਚੈਲੰਜ ਕਰਦਾ ਸੀ? ਅੱਜ ਉਸੇ ਸੰਵਿਧਾਨ ਦੇ ਅੰਡਰ ਪੇਸ਼ੀਆਂ ਪੈਂਦੀਆਂ ਨੇ, ਉਸੇ ਸੰਵਿਧਾਨ ਦੇ ਅੰਡਰ ਤੁਸੀਂ ਮਿਲਣਾ ਚਾਹੁੰਦੇ ਹੋ। ਅਗਲੇ ਕਹਿੰਦੇ ਉਸੇ ਸੰਵਿਧਾਨ ਦੇ ਅੰਡਰ ਤੁਹਾਨੂੰ ਹੱਕ ਹੈ, ਜੇਲ੍ਹ ਵਿੱਚ ਜਾ ਕੇ ਮਿਲੋ। ਫਿਰ ਤਲਖੀ ਵਿੱਚ ਕਿਉਂ ਆਉਂਦੇ ਹੋ? ਥੋੜ੍ਹਾ ਜਿਹਾ ਦਿਮਾਗ ਵਿੱਚ ਇਹਨਾਂ ਚੀਜ਼ਾਂ ਨੂੰ ਰੱਖੋ। ਹੁਣ ਜਿਹੜੀ ਬਾਜੇਕੇ ਪ੍ਰਧਾਨ ਮੰਤਰੀ ਦੀ ਸਟੇਟਮੈਂਟ ਆਈ ਆ, ਉੱਥੇ ਉੱਚੀ ਉੱਚੀ ਬੋਲਦਾ ਹੈ, ਉਹ ਵੀ ਡੱਕਿਆ ਗੋਲੀਆਂ ਦੀ ਬੋਲਦਾ ਹੈ, ਉਦਾਂ ਥੋੜ੍ਹੀ ਜ਼ਬਾਨ ਖੁੱਲ੍ਹਦੀ ਹੁੰਦੀ ਹੈ ਇਹਨਾਂ ਦੀ। ਕਹਿੰਦਾ ਸਾਥੋਂ ਧੱਕੇ ਦੇ ਨਾਲ ਸਾਈਨ ਕਰਵਾ ਲਏ ਜੇ ਪੰਜਾਬ ਪੁਲਿਸ ਨੇ ਹਜ਼ਾਰਾਂ ਪੰਨਿਆਂ ਤੇ। ਮੈਂ ਕੋਈ ਨਹੀਂ ਕਿਹਾ ਵੀ ਅੰਮ੍ਰਿਤਪਾਲ ਨਸ਼ਾ ਕਰਦਾ ਹੈ, ਮੇਰਾ ਟੈਸਟ ਕਰਾ ਲਓ। ਕਰਾਓ ਤਾਂ ਸਹੀ। ਟੈਸਟ ਤਾਂ ਅੰਮ੍ਰਿਤਪਾਲ ਦੇ ਭਾਪੇ ਦਾ ਕਰਾ ਲਓ, ਬਾਜੇਕੇ ਦੇ ਭਾਪੇ ਦਾ ਕਰਾ ਲਓ, ਜਿਹਦਾ ਮਰਜ਼ੀ ਕਰਾ ਲਓ, ਇਹ ਸਾਰੇ ਨਸ਼ੇੜੀ ਨੇ। ਇਹ ਭੁੱਕੀ ਤੋਂ ਬਿਨਾਂ, ਅਫੀਮ ਤੋਂ ਬਿਨਾਂ, ਗੋਲੀਆਂ ਤੋਂ ਬਿਨਾਂ ਸਾਰ ਹੀ ਨਹੀਂ ਸਕਦੇ। ਅੰਮ੍ਰਿਤਪਾਲ ਆਪਣੇ ਪਿਓ ਭਰਾ ਦਾ ਕਰਾ ਲੇ ਪਹਿਲਾਂ, ਜਿਹੜਾ ਘਰੇ ਬੈਠਾ ਹੈ। ਹੁਣ ਬਾਜੇਕੇ ਨੇ ਇਹ ਬਿਆਨ ਕਿਉਂ ਦਿੱਤਾ ਵੀ ਮੈਂ ਨਹੀਂ, ਇਹ ਤਾਂ ਪੁਲਿਸ ਨੇ ਕਹਾਇਆ। ਹੁਣ ਅੰਮ੍ਰਿਤਪਾਲ ਵਰਗਿਆਂ ਨੇ, ਜਿਹਦੇ ਭਾਪੇ ਵਰਗਿਆਂ ਨੇ ਕਹਿ ਤਾ ਵੀ ਤੇਰੇ ਘਰੇ ਖਰਚਾ ਭੇਜਿਆ ਕਰਾਂਗੇ, ਤੇ ਹੁਣ ਤੂੰ ਬਿਆਨ ਇਦਾਂ ਦੇ ਦੇ ਵੀ ਅੰਮ੍ਰਿਤਪਾਲ ਨਸ਼ਾ ਨਹੀਂ ਕਰਦਾ। ਇਹ ਬਸ ਇਦਾਂ ਗੇਮਾਂ ਚੱਲਦੀਆਂ ਨੇ। ਮਸਲਾ ਪੈਸੇ ਦਾ ਹੈ, ਹੋਰ ਕੋਈ ਪ੍ਰੋਬਲਮ ਨਹੀਂ। ਤੇ ਜਿਹੜੀ ਹਰਪਾਲ ਸਿੰਘ ਨੇ ਗੱਲ ਕਹੀ ਆ ਨਾ, ਉਹ ਵਧੀਆ ਕਹੀ ਕਿ ਤੇਰੇ ਮੁੰਡੇ ਨੇ ਪੰਜਾਬ ਨੂੰ ਅੱਗ ਲਾਤੀ, ਤੇ ਅੰਮ੍ਰਿਤਪਾਲ ਦੀ ਮਾਂ ਅੱਗ ਬਬੂਲਾ ਹੋ ਗਈ ਫਿਰ ਉੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।